ਪੰਜਾਬ ਵਿਕ ਰਿਹਾ ਪੰਜਾਬ ਜਾੜਿਆ ਜਾ ਰਿਹਾ ਪੰਜਾਬ ਬਰਬਾਦ ਕੀਤਾ ਜਾ ਰਿਹਾ ਕਈ ਕਹਿੰਦੇ ਆ ਇਹ ਉਹੀ ਰੋਲਾ ਪਾਉਂਦਾ ਪੰਜਾਬ ਕਿੱਥੇ ਵਿਕਦਾ ਪੰਜਾਬ ਕਿੱਥੇ ਉੱਜੜਦਾ ਆਜੋ ਤੁਹਾਨੂੰ ਦੱਸਦਾ ਵੀ ਪੰਜਾਬ ਕਿਵੇਂ ਵਿਕ ਰਿਹਾ ਤੁਸੀਂ ਲੰਮੀਆਂ ਤਾਣ ਕੇ ਸੁੱਤੇ ਰਹੋ ਸੋਨੂੰ ਲੱਗਦਾ ਵੀ ਸਾਡੀਆਂ ਤਾਂ ਜ਼ਮੀਨਾਂ ਦੀ ਖੋਈਆਂ ਜਾਂਦੀਆਂ ਸਾਡੀ ਜ਼ਮੀਨ ਨੂੰ ਕਿਹਨੇ ਖੋਣਾ ਇਹਦਾ ਚਾਹੇ ਕੋਈ ਕਿਸੇ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਵਿਕ ਰਹੀ ਆ ਚਾਹੇ ਬਾਗਬਾਨੀ ਵਿਭਾਗ ਦੀ ਵਿਕ ਰਹੀ ਆ ਚਾਹੇ ਕਿਸੇ ਹੋਰ ਐਗਰੋ ਪੰਜਾਬ ਐਗਰੋ ਦੀ ਵਿਕ ਰਹੀ ਆ ਆਪਾਂ ਕੀ ਲੈਣਾ ਅੱਜ ਮੈਂ ਤੁਹਾਨੂੰ ਦੱਸੂਗਾ ਵੀ ਅਖੀਰ ਦੇ ਉੱਤੇ ਮੁੜਕੜ ਕੇ ਸੁੱਡੀ ਜ਼ਮੀਨ ਤੇ ਗੱਲ ਕਿਵੇਂ ਆਉਣੀ ਹੈ ਤੁਹਾਡੀ ਜ਼ਮੀਨ ਕਿਵੇਂ ਖੋਈ ਜਾਣੀ ਆ ਅੱਜ ਨਾਲ ਧਿਆਨ ਨਾਲ ਸੁਣ ਲੋ ਤੇ ਮੇਰਾ ਵੀਰ ਨੂੰ ਸਾਂਝੇ ਕਰਦੇ ਜਾਇਆ ਕਰੋ ਯਾਰ ਜਿਹੜੇ ਜਮਾ ਉਹ ਦੁੱਖੀ ਦੇ ਮੁੱਦੇ ਹੁੰਦੇ ਆ ਨਾ ਜਿੰਨਾਂ ਦਾ ਮੂੰਹ ਨਾ ਕੋਈ ਸਿਰ ਨਾ ਕੋਈ ਲੈ ਨਾ ਦੇਣ ਨਾ ਕੋਈ ਅਰਥ ਨਾ ਕੋਈ ਲੈਣਾ ਦੇਣਾ ਉਹ ਤੁਸੀਂ ਠਾਠ ਠਾਠ ਸਾਂਝਾ ਕਰਦੇ ਉਹ ਤਾਂ ਬਚਾਉਣੇ ਉਹ ਤੇ ਦੇਖਦੇ ਹਾਂ ਮੁੱਦਾ ਬਹੁਤ ਗਵੀਰਾ ਆਪਾਂ ਲੈਂਡ ਪੂਲਿੰਗ ਨੀਤੀ ਇੱਕ ਵਾਰੀ ਵਾਪਸ ਆਟ ਗਏ ਤੇ ਆਪਾਂ ਨੂੰ ਲੱਗਿਆ ਵੀ ਇਹਦਾ ਚਪ ਕਰਕੇ ਨਹੀਂ ਇਹਨਾਂ ਦਾ ਅਗਲਾ ਹਥਿਆਰ ਨਾਜ ਦੀ ਨਾਲ ਤਿਆਰ ਸੀ ਇਧਰ ਵਿਰੋਧ ਹੋਇਆ ਪਿੱਛੇ ਹਟੇ ਇਹਨਾਂ ਨੇ ਦੂਜਾ ਹਥਿਆਰ ਕੱਢ ਲਿਆ ਆ ਲਟੇਰੇ ਦਿੱਲੀ ਵਾਲਿਆਂ ਨੇ ਸਾਰਾ ਪੰਜਾਬ ਵੇਚ ਕੇ ਲੁੱਟ ਕੇ ਲੈ ਜਾਣਗੇ ਜੇ ਨਾ ਜਾਗੇ ਆ ਇੱਕ ਸਾਲ ਰਹੇਗਾ ਤੁਹਾਡਾ ਕੱਖ ਨਹੀਂ ਛੱਡਣਾ ਇਹਨਾਂ ਨੇ ਇੱਕ ਸਾਲ ਦੇ ਵਿੱਚ ਹੁੰਜ ਕੇ ਪੁੰਜ ਕੇ ਜਮਾਇਆ ਸਾਫ ਕਰਕੇ ਤੁਰ ਜਾਣਗੇ ਆਪਾਂ ਸਮਝੋ ਘਰੇ ਵੀ ਹਾਂ ਆਪਾਂ ਲੈਂਡ ਪੂਲਿੰਗ ਵਾਲੀ ਆਪਾਂ ਅਵੇਸਲੇ ਹੋ ਗਏ ਵੀ ਠੀਕ ਆ ਜੀ ਉਹ ਨੀਤੀ ਇੱਕ ਵਾਰੀ ਨਹੀਂ ਇਹ ਰੁਕੇ ਨਹੀਂ ਇਹ ਲਗਾਤਾਰ ਚੱਲ ਰਿਹਾ ਧਿਆਨ ਨਾਲ ਸੁਣ ਲਿਓ ਆਹ ਤਹਿਸੀਲਦਾਰ ਨੇ ਚਿੱਠੀ ਜਾਰੀ ਕੀਤੀ ਆ ਕਾਨੂੰਗੋਦੇ ਪਰਿਵਾਰੀਆਂ ਨੂੰ ਲੁਧਿਆਣੇ ਦੇ ਕਿਹੜੇ ਕਿਹੜੇ ਪਿੰਡ ਆ ਸੁਣ ਲਓ ਗੋਇੰਦਵਾਲ ਮੰਨੋਵਾਲ ਛੌਲੇ ਆਲੋਵਾਲ ਮਜਾਰਾ ਖਰਕ ਅਤੇ ਹੋਰ ਕੁਝ ਪਿੰਡ ਨੇ ਇੰਨਾ ਪਿੰਡਾਂ ਦੀ ਲੁਧਿਆਣਾ ਤਹਿਸੀਲਦਾਰ ਨੇ ਕਾਨੂੰਗੋਦੇ ਪਰਿਵਾਰੀਆਂ ਨੂੰ ਨਿਸ਼ਾਨਦੇਹੀ ਕਰਨ ਦੀ ਦਿੱਤਾ ਹੁਕਮ ਵੀ ਆ ਨਿਸ਼ਾਨਦੇਹੀ ਕਰੋ ਤੇ ਡੀਸੀ ਵੱਲੋਂ ਜਵਾਨੀ ਕਲਾਮੀ ਮੂੰਹ ਜਵਾਨੀ ਹੁਕਮ ਦਿੱਤੇ ਗਏ ਆ ਚਿੱਠੀ ਕਹਿੰਦੀ ਆ ਅਕੀਰ ਦੇ ਉਹ ਤੇ ਮੈਂ ਪੜ ਕੇ ਸੁਣਾ ਦਣਾ ਧਿਆਨ ਨਾਲ ਸੁਣ ਲਿਓ ਮਾਨ ਜੋ ਡਿਪਟੀ ਕਮਿਸ਼ਨ ਲੁਧਿਆਣਾ ਵੱਲੋਂ ਜਵਾਨੀ ਹੁਕਮ ਕੀਤੇ ਗਏ ਹਨ ਜਵਾਨੀ ਹੁਕਮ ਦੇਖ ਲੋ ਕਹੇ ਜੇ ਹੁੰਦੇ ਆ ਹੁਣ ਇਹਦੇ ਧਿਆਨ ਮਾਰ ਲਿਓ ਇਹਦੇ ਚ 1500 ਕਲਾ ਪੰਜਾਬ ਖੇਤੀ ਜੁੜੀ ਖੇਤੀਬਾੜੀ ਯੂਨੀਵਰਸਿਟੀ ਦਾ ਜਿੱਥੇ ਸਰਚਾਂ ਹੁੰਦੀਆਂ ਨੇ ਸੀਡ ਤਿਆਰ ਹੁੰਦੇ ਨੇ 1500 ਕਲਾ ਦਾ ਉਹ ਆ ਲੁਧਿਆਣੇ ਦਾ ਬਿਲਕੁਲ ਲੁਧਿਆਣੇ ਦੇ ਵਿੱਚ ਆ ਜਿਹੜੀ ਪਤਾ ਨਹੀਂ ਅਰਬਾਂ ਖਰਬਾਂ ਪਤਾ ਨਹੀਂ ਕਿੰਨੇ ਮਿਲੀਅਨ ਬਿਲੀਅਨ ਪੈਸਿਆਂ ਦੀ ਹੈਗੀ ਆ ਦੂਜੀ ਹੈਗੀ 300 ਏਕੜ ਹੈਗੀ ਆ ਪੰਜਾਬ ਐਗਰੋ ਦੀ 77 ਕਿੱਲੇ ਹੈਗੀ ਆ ਭਾਈ ਸਾਹਿਬ ਬਾਗਬਾਨੀ ਵਿਭਾਗ ਦੀ ਇਹ ਸਾਰੀਆਂ ਜ਼ਮੀਨਾਂ ਦੀ ਨਿਸ਼ਾਨਦੇਹੀ ਕਰਕੇ ਇਹਨਾਂ ਨੂੰ ਹੌਲੀ ਹੌਲੀ ਪੁੱਡਾ ਦੇ ਹਵਾਲੇ ਕਰਕੇ ਵੱਖ-ਵੱਖ ਵਿਭਾਗਾਂ ਤੋਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਪੰਜਾਬ ਐਗਰੋ ਤੋਂ ਬਾਗਬਾਨੀ ਵਿਭਾਗ ਤੋਂ ਪੁੱਡਾ ਦੇ ਹਵਾਲੇ ਕਰਕੇ ਤੇ ਇਹਨੂੰ ਚਾੜ ਦੇਣਗੇ ਗੱਡੀ ਤੁਸੀਂ ਬੈਠੇ ਰਹੋ ਚੁੱਪ ਕਰਕੇ ਉਹ 12 ਕਿੱਲੇ ਜ਼ਮੀਨ ਮਹਾਲੀ ਦੇ ਵਿੱਚ ਜਿੱਥੇ 200 ਕਰੋੜ ਨੂੰ ਕਿੱਲਾ 200 ਕਰੋੜ ਨੂੰ ਕਿੱਲਾ ਮਹਾਲੀ ਦੇ ਵਿੱਚ ਜਾਵਾਂ 12 ਕਿੱਲੇ ਜ਼ਮੀਨ ਸੋਢੀ ਜਿਹੜੀ ਉੱਥੇ ਮੰਡੀ ਬਣੀ ਹੋਈ ਸੀਗੀ ਮਹਾਲੀ ਦੇ ਵਿੱਚ ਮੰਡੀ ਬੋਰਡ ਨੇ ਮਤਾ ਪਾਤਾ ਕਿ ਨੂੰ ਦੇ ਦੀ ਪੁੱਡਾ ਨੂੰ ਦੇਤੀ ਵੀ ਬੱਟ ਦੇ ਰੋਣੀਆਂ ਆਪਾਂ ਚੁੱਪ ਰਹੇ ਹੋ ਆ ਤੁਸੀਂ ਦੇਖੋ ਕਿਵੇਂ ਹੁਣ ਸੋਡੀ ਜਮੀਨ ਜਾਉ ਧਿਆਨ ਮਾਰਿਓ ਜਿਹੜਾ 1500 ਕਿੱਲਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਸਰਕਾਰ ਕਹਿੰਦੀ ਹੈ ਖੇਤੀਬਾੜੀ ਉਸ ਨੂੰ ਸਾਨੂੰ ਦੇ ਦਿਓ ਬਾਗਬਾਨੀ ਵਿਭਾਗ ਨੂੰ ਕਹਿੰਦੇ ਸਾਨੂੰ ਦੇ ਦਿਓ ਤੁਸੀਂ 76 ਕਿੱਲੇ ਜਿਹੜੇ ਪੰਜਾਬ ਆਕਰੂਗੇ 300 ਕਿੱਲਾ ਤੁਸੀਂ ਦੇ ਦਿਓ ਆਈਸੋ ਨੂੰ ਕਿਤੇ ਹੋਰ ਲੈ ਦੇਾਂਗੇ ਹੁਣ ਜੇ ਉਹ ਇੱਛੇ ਇਨਾਂ ਨੇ ਸਾਰੀ ਜ਼ਮੀਨ ਜਿਹੜਾ 2000 ਏਕੜ ਜ਼ਮੀਨ ਦੇ ਨੇੜੇ ਤੇੜੇ ਬਣਦਾ ਹੈ 2000 ਕਿੱਲਾ ਲੁਧਿਆਣੇ ਦੇ ਵਿੱਚ ਤਾਂ ਨੇ ਵੇਚ ਕੇ ਹੋਰ ਜੋ ਜ਼ਮੀਨ ਕਾਇਰ ਅਸੇ ਪਾਸੇ ਲੋਕਾਂ ਦੀ ਪਿੰਡਾਂ ਦੀ ਜਮੀਨ ਕੁਆਇਰ ਕਰਕੇ ਫਿਰ ਬਾਗਬਾਨੀ ਵਿਭਾਗ ਨੂੰ ਪੰਜਾਬ ਐਗਰੋ ਨੂੰ ਖੇਤੀਬਾੜੀ ਯੂਨੀਵਰਸਿਟੀ ਨੂੰ ਲੈ ਕੇ ਦੇਣਗੇ ਜਿਵੇਂ ਇਹਨਾਂ ਨੇ ਮਹਾਲੀ ਵਾਲੀ 12 ਕਿੱਲੇ ਜ਼ਮੀਨ ਵੇਚ ਕੇ ਤੇ ਹੋਰ ਪਿੰਡਾਂ ਦੇ ਵਿੱਚ ਜਾ ਕੇ ਦੱਬਣੀਆਂ ਜਮੀਨ ਜਿਵੇਂ ਪਹਿਲਾਂ ਵੀ ਦੱਸਿਆ ਬਠਿੰਡੇ ਵਾਲੀ ਜੇਲ੍ਹ ਵੇਚ ਕੇ ਅੰਦਰ ਲਈ ਤੇ ਆ ਸਾਰੀ ਜਿਹੜੀ ਪਹਿਲੀ ਸੀਗੀ ਪੰਚਾਇਤ ਦੀ ਗਵਿੰਦਪੁਰਾ ਆਖ ਦੱਬਲੀ ਕਿਥੇ ਜੇਲ੍ਹ ਬਣਾਤੀ ਉਹ ਵੇਚ ਕੇ ਮਹਿੰਗੇ ਭਾਅ ਕੋਈ ਸ਼ਖਸ ਕਾ ਲਿਆ ਕੋ ਮੜਾ ਮੂਟਾ ਲਾਤਾ ਹੁਣ ਸੋ ਇਹ ਗੱਲ ਨੂੰ ਸਮਝੋ ਯਾਰ ਵੀ ਇਹ ਹਾਲਾਤ ਕੀ ਬਣ ਰਹੇ ਨੇ ਇਹ ਜਮੀਨਾ ਨਹੀਂ ਬਾਈ ਸੜੀਆਂ ਜਾਣੀਆਂ ਇੱਕ ਵੀ ਤੁਹਾਡੇ ਕੋਲੇ ਮਰਲਾ ਨਹੀਂ ਛੱਡਣਾ ਅੱਜ ਸਟੌਜ ਵਾਲਾ ਇੱਥੇ ਆਇਆ ਸੀਗਾ ਰਾਮਪਰੇ ਉਹ ਪੁਲ ਦਾ ਘਾਟਨ ਕਰਕੇ ਗਿਆ ਉਹ 6 ਸਾਲ 7 ਸਾਲ ਪਹਿਲਾਂ ਪੁਲ ਬਣਾਉਣਾ ਸ਼ੁਰੂ ਹੋਇਆ ਸਰਕਾਰ ਸੀ ਕਾਹਨ ਸੀ ਪ੍ਰੋਜੈਕਟ ਉਹ ਲੈ ਕੇ ਆਏ ਇਹ ਕਹਿੰਦੇ ਅਸੀਂ ਬਣਾਦਾ ਜੀ ਚਲੋ ਜੀ ਆਪਾਂ ਨਹੀਂ ਪੱਥਰ ਰੱਖਤਾ ਉੱਤੇ ਲਿਖਤਾ ਭੌਂਤਮਾਨ ਨਿੰਦ ਘਾਟਨ ਕਰਕੇ ਪੁਲ ਬਣਾਤਾ ਜੀ ਨਾ ਲਿਆ ਨਾ ਦਿੱਤਾ ਨਾ ਬਣਾਇਆ ਨਾ ਲੈਣਾ ਨਾ ਦੇਣਾ ਉੱਥੇ 3 ਮਿੰਟ ਸਟੌਜ ਵਾਲਾ ਇੱਕ ਪੱਤਰਕਾਰ ਦੀ ਬੋਲੀ ਗਿਆ ਖਾਦੋਗੀ ਲੈਵਲ ਦੇਖ ਲੋ ਪੱਧਰ ਦੇਖ ਲੋ ਕਿ ਮੁੱਖ ਮੰਤਰੀ ਦਾ ਇਹ ਛੋਟੇ ਪੱਤਰਕਾਰ ਨੇ 3 ਮਿੰਟ ਲਾ ਕੇ ਗਿਆ ਵੀ ਉਹ ਐ ਕਰਦੇ ਆ ਉਹ ਐ ਕਹਿੰਦੇ ਆ ਉਹ ਕੁਰਸੀਆਂ ਦੀ ਗੱਲ ਕਰਦੇ ਆ ਉਹ ਟੈਂਟ ਦੀ ਗੱਲ ਕਰਦੇ ਆ ਉਹ ਦਿੱਲੀ ਤੋਂ ਟੈਂਟ ਆਉਂਦਾ ਕੁਰਸੀਆਂ ਦਿੱਲੀ ਤੋਂ ਆਉਂਦੀਆਂ ਨੇ ਇਹਦੇ ਕੋਲੇ ਚੁਟਕਲੇ ਉਹਨੂੰ ਨਿੰਦ ਲਿਆ ਬਾਦਲਾਂ ਨੂੰ ਭੰਡ ਲਿਆ ਕਾਂਗਰਸ ਨੂੰ ਭੰਡ ਲਿਆ ਫਲਾਨਾ ਬਾਦਲ ਐ ਕਰਦਾ ਅਸੀਂ ਜਾ ਕੇ ਮਜੀਠੀਆ ਅੰਦਰ ਦੇਤਾ ਅਸੀਂ ਐ ਕਰਦੇ ਆ ਅਸੀਂ ਆਮ ਘਰਾਂ ਦੇ ਮੁੰਡੇ ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦੇ ਇਹ ਚੱਟਾ ਜਦੋਂ ਬਖਦਾ ਅਸੀਂ ਚੱਟੇ ਦੇ ਖਿਲਾਫ ਕਿਉਂ ਨਹੀਂ ਬੋਲੇ ਹੁਣ ਤੂੰ ਰੋਜ਼ ਦਾ ਚੱਟਾ ਹਾ ਠੋਕਾ ਬਣ ਗਿਆ ਪੰਜ ਸਿਆ ਹਾ ਠੋਕਾ ਬਣ ਗਿਆ ਨਾ ਪੰਜਾਬ ਨੂੰ ਬਰਬਾਦ ਕਰ ਨਾ ਬਰਬਾਦ ਕਰ ਪੰਜਾਬ ਨੂੰ ਤੂੰ ਤਬਾਹ ਕਰ ਰਿਹਾ ਪੰਜਾਬ ਨੂੰ ਅੱਜ ਤੂੰ ਕਹਿ ਰਿਹਾ ਸੀ ਮੈਂ ਤੇਰਾ ਭਾਣ ਸੁਣਿਆ ਰਾਮਪਰੇ ਵਾਲਾ ਤੂੰ ਕਹਿ ਰਿਹਾ ਸੀ ਕਿ ਜਦੋਂ ਪੰਜਾਬ ਲੀਤ 'ਤੇ ਚੜ ਰਿਹਾ ਸੀ ਨਾ ਤੇ ਕੁਝ ਲੋਕ ਰੌਲਾ ਪਾਉਂਦੇ ਸੀ ਵੀ ਪੰਜਾਬ ਲੀਤ 'ਤੇ ਨਾ ਚੜਦੇ ਸਾਨੂੰ ਰੋਕ ਰਹੇ ਸੀ ਤੈਨੂੰ ਲੀਤ ਤੈਨੂੰ ਤੂੰ ਪੰਜਾਬ ਨੂੰ ਚਾੜ ਰਿਹਾ ਤੂੰ ਲੀਤੋਂ ਲਾ ਰਿਹਾ ਹੈ ਪੰਜਾਬ ਨੂੰ ਤੂੰ ਬਰਬਾਦ ਕਰ ਰਿਹਾ ਤੂੰ ਪੰਜਾਬ ਨੂੰ ਵੇਚ ਰਿਹਾ ਦਿੱਲੀ ਵਾਲੇ ਲੁਟੇਰਿਆਂ ਦੇ ਹੱਥ ਵਿੱਚ ਵੇਚ ਰਿਹਾ ਤੇ ਸ਼ਿਸ਼ੋਧੀ ਵਰਗੇ ਆ ਤੇਰੇ ਸੰਜੇ ਵਰਗੇ ਤੇਰੇ ਕੇਜਰੀ ਵਾਲੇ ਵਰਗੇ ਲੁੱਟ ਰਹੇ ਆ ਪੰਜਾਬ ਨੂੰ ਦੋਨੇ ਹੱਥੀ ਲੁੱਟ ਰਹੇ ਆ ਪੰਜਾਬ ਨੂੰ ਬਿਹਾਰ ਦੀਆਂ ਵੋਟਾਂ ਦੇ ਵਿੱਚ ਅ ਜਿੰਨੇ ਬੰਦੇ ਤੁਸੀਂ ਖੜੇ ਕੀਤੇ ਆ ਪੰਜੀ ਪੰਜੀ ਜਿਹੜੀ ਉੱਥੇ ਖਰਚ ਹੋਣਾ 100 ਦਾ ਕੁੜਾਂ ਰੁਪਿਆ 80 ਰੁਪਿਆ ਖਰਚ ਆਉਣਾ ਬਿਹਾਰ ਦੀਆਂ ਵੋਟਾਂ ਚ ਉਹ ਸਾਰਾ ਪੈਸਾ ਪੰਜਾਬ ਚੋ ਜਾਣਾ ਐਂ ਤੁਸੀਂ ਪੰਜਾਬ ਦੀਆਂ ਕੀਮਤੀ ਜ਼ਮੀਨਾਂ ਬੇਸ ਕੀਮਤੀ ਜ਼ਮੀਨਾਂ ਵੇਚ ਕੇ ਪੈਸਾ ਉੱਥੇ ਲਾਉਣਾ ਪੰਜਾਬ ਦੇ ਲੋਕੋ ਜਾਗ ਜਾਓ ਇਹ ਨਾ ਸੋਚੋ ਮੇਰੀ ਗੱਲ ਸੁਣੋ ਜੇ ਜਿੱਥੇ ਰਿਸਰਚਾਂ ਹੁੰਦੀਆਂ ਨੇ ਖੋਜਾਂ ਹੁੰਦੀਆਂ ਨੇ ਵੀ ਤਿਆਰ ਹੁੰਦੇ ਆ ਸੀਟ ਤਿਆਰ ਹੁੰਦੇ ਆ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਆ 1500 ਕਲਾ ਜੇ ਉਹਨਾਂ ਨੇ ਇਹ ਵੇਚਤੀ ਕਿੱਥੇ ਖੋਜਾਂ ਹੋਣਗੀਆਂ ਤੁਹਾਨੂੰ ਵੀ ਕਿੱਥੋਂ ਮਿਲਣਗੇ ਸਾਰਾ ਕਾਰਪੋਰੇਟ ਦਾ ਸਿੱਕਾ ਹੋਈ ਚਲਾਇਆ ਨਾ ਕਬੜਾ ਬੀਆਂ ਦਾ ਵੀ ਦੂਜਾ ਸਾਰਾ ਕੁਝ ਕਾਰਪੋਰੇਟ ਲੈ ਜਾਣਾ ਖੋਕੇ ਮੈਂ ਪੰਜਾਬ ਦੀਆਂ ਕਿਸਾਨ ਜਿਹੇ ਬੰਦਿਆਂ ਨੂੰ ਵੀ ਕਹਿਣਾ ਚਾਹੁੰਦਾ ਯਾਰ ਵੀ ਇਸ ਗੱਲ ਨੂੰ ਸੋਚੋ ਇਹ ਗੱਲ ਲੈਂਡ ਪੂਲਿੰਗ ਨਾਲੋਂ ਵੀ ਕਿਤੇ ਜ਼ਿਆਦਾ ਗੰਭੀਰ ਹੈ ਜਿਨ੍ਹਾਂ ਨੇ ਪੀ ਡਬਲਯੂ ਡੀ ਵਾਲਾ ਕੋਈ ਜਗ੍ਹਾ ਪਈਆ ਕੋਈ ਰੈਸਟ ਹਾਊਸ ਪਈਆ ਕੋਈ ਹੋਰ ਸਰਕਾਰੀ ਜਾਇਦਾਦ ਪਈ ਸਾਰਿਆਂ ਨੇ ਨਿਸ਼ਾਨ ਦੇ ਹੀ ਕਿਚ ਕਰੀ ਜਾਂਦੇ ਦਾਵਾ ਦਾ ਵੀ ਜਿੱਥੇ ਪੰਜਾਬ 'ਚ ਜਿੰਨੀ ਜ਼ਮੀਨ ਆ ਕੋਈ ਸ਼ਹਿਰਾਂ ਦੇ ਵਿੱਚ ਕੋਈ ਡਾਕਟਰ ਪਈਆ ਕੋਈ ਆਪਣੀਆਂ ਕੋਠੀਆਂ ਪੰਗਾ ਨੇ ਸਰਕਾਰੀ ਕੋਈ ਰੈਸਟ ਹਾਊਸ ਪਈਏ ਨੇ ਸਾਰੇ ਇਹਨਾਂ ਨੇ ਵੇਚ ਦੇਣੇ ਆ। ਆ ਇੱਕ ਸਾਲ ਚ ਵਟ ਕੇ ਉਹ ਜਾਣਗੇ ਚਾਕੇ ਬੁਰੀਆ ਵਸ ਤੇ ਦਲੀ ਭਾਜਣਗੇ। ਸੋ ਯਾਰ ਇਹ ਬੜੀ ਗੰਭੀਰ ਗੱਲ ਐ ਜਿਸ ਤਰੀਕੇ ਨਾਲ ਇਹ ਪੰਜਾਬ ਦੀਆਂ ਮਤਲਬ ਕਿ ਇੰਨੀਆਂ ਕੀਮਤੀ ਜ਼ਮੀਨਾਂ ਨੂੰ ਇਹ ਵੇਚ ਰਿਹਾ ਔਰ ਸਭ ਤੋਂ ਹੈਰਾਨੀ ਦੀ ਗੱਲ ਦੇਖੋ ਯਾਰ ਲੱਖ ਦੀ ਲਾਹਣ ਤਾਂ ਇਹਨਾਂ ਵਿਰੋਧੀਆਂ ਦੇ ਉੱਤੇ ਆ ਕਾਂਗਰਸੀਆਂ ਦੇ ਉੱਤੇ ਬਾਦਲਾਂ ਉੱਤੇ ਭਾਜਪਾ ਵਾਲਿਆਂ ਤੇ ਕਿੱਥੇ ਸੁੱਤੇ ਪਏ ਆ ਇਹ? ਐਡਾ ਮੁੱਦਾ ਸਾਰਾ ਕੁਝ ਇਹ ਵੇਚੀ ਜਾਣਾ ਤੇ ਤੁਸੀਂ ਸੁੱਤੇ ਪਏ ਹੋ। ਕੋਈ ਦੇਖਿਆ? ਕੋਈ ਲੜਨ ਵਾਲੀ ਗੱਲ ਕੋਈ ਸੰਘਰਸ਼ ਵਾਲੀ ਗੱਲ ਵੀ ਅਸੀਂ ਭਾਈ ਸੜਕਾਂ ਤੇ ਆਵਾਂਗੇ ਜਦੋਂ ਇਹ ਜ਼ਮੀਨਾਂ ਵੇਚੀਆਂ ਉਹ ਤਾਂ ਦੂਰ ਦੀ ਗੱਲ ਐ ਕਿਸੇ ਦਾ ਬਿਆਨ ਤੱਕ ਨਹੀਂ ਆਇਆ ਹਲੇ ਕਿਸੇ ਬੜੰਗ ਦਾ ਕਿਸੇ ਬਾਜਵੇ ਦਾ ਕਿਸੇ ਸੁਖਵੀਰ ਦਾ ਕਿਸੇ ਜਾਖੜ ਦਾ ਸਿਰਫ ਯਾਰ ਇੱਥੇ ਜਿੰਨੀਆਂ ਵੀ ਆ ਤੇਰਾ ਫਿਰਦੀਆਂ ਨੇ ਨਾ ਬਾਈ ਪੰਜਾਬ ਦੇ ਲੋਕੋ ਸਮਝੋ ਆ ਬਾਦਲ ਵਾਲੇ ਕਾਂਗਰਸੀ ਦੂਜੇ ਤੀਜੇ ਬੀਜੇਪੀ ਵਾਲੇ ਸਾਰਿਆਂ ਨੂੰ ਸਿਰਫ ਤੇ ਸਿਰਫ ਕੁਰਸੀ ਦੇਖਦੀ ਐ ਸਤਾਈ ਵਾਲੀ ਵੀ ਕੁਰਸੀ ਦੇ ਬਹਿ ਜਗੇ ਪੰਜਾਬ ਚਾਹੇ ਮਰਦਾ ਖਾਪਦਾ ਵਿਖਦਾ ਉਜੜਦਾ ਜੋ ਮਰਜ਼ੀ ਹੋਵੇ ਪੰਜਾਬ ਨੂੰ ਇਹਨਾਂ ਸਿਰਫ ਕੁਰਸੀ ਐ ਇਹਨਾਂ ਕੋਈ ਏਜੰਡੇ ਦਾ ਨਹੀਂ ਕੋਈ ਮੁੱਦੇ ਦਾ ਨਹੀਂ ਹਾਂ ਕੋਈ ਗੱਲ ਕਰ ਰਿਹਾ ਅੱਜ ਪੰਜਾਬ ਦੇ ਝੰਡੇ ਦੀ ਕੋਈ ਮੁੱਦੇ ਦੀ ਕੀ ਰੋਡ ਮੈਪ ਹੈ ਕੀ ਫਿਊਚਰ ਪਲਾਨਿੰਗ ਹੈ ਕੀ ਤਵਕਤ ਰਣਨੀਤੀ ਬਣਾਉਣਗੇ ਇਹ ਕੀ ਇਹਨਾਂ ਕੋਲ ਏਜੰਡਾ ਪੰਜਾਬ ਨੂੰ ਬਚਾਉਣ ਦਾ ਉਹਦਾ ਵੇਚੀ ਜਾਂਦਾ ਹਰੇ ਪੰਜਾਬ ਹੋਣੀ ਇਹ ਜੱਪ ਕਰਕੇ ਇਸ ਤਾਂਖ ਤੇ ਬੈਠੇ ਆ ਸਾਡਾ ਦਾ ਲੱਗ ਜੂ ਸੋਡਾ ਦਾ ਕਿੱਥੋਂ ਲੱਗੂ ਜੇ ਪੰਜਾਬ ਪੰਜਾਬ ਨਾ ਰਿਹਾ ਯਾਰ ਸਾਰਾ ਪੰਜਾਬ ਦਾ ਕਿੰਨੇ ਕੈ ਲੱਖ ਕਰੋੜ ਦਾ ਕਰਜ਼ਾ ਤੁਸੀਂ ਤੁਹਾਡੇ ਸਰਪੰਚ ਲੱਖ ਕਰੋੜ ਦਾ ਕਰਜ਼ਾ ਹੋਣ ਵਾਲਾ ਲੈ ਤੇਰੀ ਦੇਹ ਤਰੇ ਦੇ ਕਰਜ਼ਾ ਚੱਕੀ ਤੁਰੇ ਚੱਕੀ ਤੁਰੇ ਜਾਂਦੇ ਆ ਤੇ ਕੀ ਦੇ ਪੈਣਾ ਪੋਹ ਕਰਜੇ ਦਾ ਪੰਜਾਬ ਦੇ ਲੋਕਾਂ ਦੇ ਸਿਰ ਤੇ ਪੈਣਾ ਇਹ ਪੰਗਤ ਨਹੀਂ ਪੰਜਾਬ ਦੇ ਲੋਕਾਂ ਨੂੰ ਪੈਣੀ ਆ ਸੁਆਹ ਆ ਗੌਰ ਕਰੋ ਜਿਹੜੀ ਆ 2000 ਕਿਲਾ ਪੰਜਾਬ ਐਗਰੋ ਦਾ ਬਾਗਬਾਨੀ ਵਿਭਾਗ ਦਾ ਪੰਜਾਬੀ ਖੇਤੀਬਾੜੀ ਯੂਨੀਵਰਸਿਟੀ ਦਾ 2000 ਕਿਲਾ ਸਰਕਾਰ ਵੇਚਣ ਦੀ ਤਿਆਰੀ ਕਰ ਰਹੀ ਹੈ ਨਿਸ਼ਾਨਦੰਗਾ ਕਰਾ ਰਹੀ ਹੈ ਜਥੇ ਬੰਦਿਆਂ ਆ ਲੈ ਇਕੱਠੇ ਹੋ ਆ ਮੁੱਦਿਆਂ ਦੇ ਉੱਤੇ ਬੋਲੋ ਇਹਦੇ ਮੁੱਦੇ ਸਰਕਾਰ ਘੇਰੋ ਐਲਾਨ ਕਰੋ ਵੀ ਜ਼ਮੀਨ ਨਹੀਂ ਅਸੀਂ ਵੇਚਣ ਦੇਵਾਂਗੇ ਆ ਜਿੰਨਾ ਪਿੰਡਾਂ ਦੇ ਵਿੱਚ ਮੈਂ ਪਿੰਡਾਂ ਦਾ ਨਾਂ ਲੈ ਆ ਜਿੱਕਰ ਕੀਤਾ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਪੀਲ ਵੀ ਤੁਸੀਂ ਵੀ ਇਕੱਠੇ ਹੋ ਬਿਲਕੁਲ ਦਰਿਆ ਦੇ ਨਾਲ-ਨਾਲ ਸਤਲੁਜ ਦੇ ਨਾਲ-ਨਾਲ ਪੈਲੀ ਆ ਇਹ ਉਸ ਇੰਡਸਟਰੀਆ ਨੂੰ ਵੇਚ ਦੇਣਗੇ ਅਜੇ ਪਹਿਲਾਂ ਰਾਜਪੁਰੇ ਜ਼ਮੀਨ ਵੇਚੀ ਇਹਨਾਂ ਨੇ 117 ਕਰੋੜ ਦੀ ਕਹੀਂ ਵੇਚ ਕੇ ਉਥੇ ਇੰਡਸਟਰੀ ਲੱਗ ਜੂ ਕਾਰਖਾਨਾ ਲੱਗ ਜੂਗਾ ਉਹ ਪਹਿਲੇ ਹੀ ਆਪਦਾ ਪਿੱਠੀ ਜਾਨੇ ਆ ਵੀ ਜਿਹੜਾ ਬਾਤੀਆਂ ਪਾਣੀ ਚ ਉਹ ਹੋਰ ਉਹ ਕੰਡੇ ਬੀਜ ਰਹੇ ਨੇ ਇਹ ਇਹ ਇੱਕ ਪਾਸੋਂ ਮਾਰਨੀ ਪੈਣੀ ਬਹੁਤ ਪਾਸੋਂ ਮਾਰ ਪੈਣੀ ਆ ਜਾਗ ਜੋ ਮੇਰਾ ਵੀਰ ਜਾਗ ਜੋ ਆ ਜਿਹੜੀਆਂ ਵੱਡੀਆਂ ਵੱਡੀਆਂ ਗੱਡੀਆਂ ਕੋਠੀਆਂ ਭੱਜੇ ਫਿਰਦੇ ਚਿੱਟੇ ਲੀੜੇ ਪਾ ਕੇ ਉਧਰ ਨੂੰ ਭੱਜ ਗਏ ਉਧਰ ਨੂੰ ਭੱਜ ਗਏ ਵਿਆਹ ਆ ਗਿਆ ਓਏ ਭੋਗ ਆ ਗਿਆ ਓਏ ਆ ਹੋ ਗਿਆ ਓਏ ਆ ਜਿਸ ਤਰੀਕੇ ਨਾਲ ਪੰਜਾਬ ਨੂੰ ਅੰਦਰ ਖਾਤੇ ਬਰਬਾਦ ਕਰ ਰਹੀ ਹੈ ਤੇ ਵੇਚ ਰਹੀ ਹੈ ਪੰਜਾਬ ਨੂੰ ਸੋ ਆਓ ਮੇਰਾ ਵੀ ਮੈਂ ਅਪੀਲ ਕਰਦਾ ਮੈਂ ਮਿਲ ਕੇ ਵੀ ਕੁਝ ਅਥੇ ਬੰਦਗਾਨਾਂ ਨਾਲ ਮੇਰੀ ਗੱਲਬਾਤ ਵੀ ਹੋਈ ਹੈ ਮਿਲੇ ਵੀ ਆ ਉਹਨਾਂ ਨੂੰ ਵੀ ਕਿਹਾ ਵੀ ਭਾਈ ਇਹਦੇ ਕੋਈ ਮੀਟਿੰਗ ਬੁਲਾਓ ਤੇ ਤੇ ਕੋਈ ਸੰਘਰਸ਼ ਦਾ ਐਲਾਨ ਕਰੋ ਤਾਂ ਕਿ ਜਿਹੜੀਆਂ ਜ਼ਮੀਨਾਂ ਹੈ ਇਹਨੂੰ ਬਚਾਇਆ ਜਾ ਸਕੇ